ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਨੇ ਸੂਬੇ ਵਿੱਚ ਸਿੱਖਿਆ ਕ੍ਰਾਂਤੀ ਦੀ ਲਹਿਰ ਤੇ ਨੁਕਤਾਚੀਨੀ ਕਰਨ ਵਾਲਿਆਂ ਨੂੰ ਕਰੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਜਿਨ੍ਹਾਂ ਨੇ ਆਪਣੇ 75 ਸਾਲ ਦੇ ਕਾਰਜਕਾਲ ਦੌਰਾਨ ਸਿੱਖਿਆ ਸੁਧਾਰ ਅਤੇ ਸਰਕਾਰੀ ਸਕੂਲਾਂ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਲਈ ਕੋਈ ਕੰਮ ਨਹੀਂ ਕੀਤਾ, ਉਹ ਅੱਜ ਸਾਡੀ ਸਰਕਾਰ ਤੇ ਨੁਕਤਾਚੀਨੀ ਕਰ ਰਹੇ ਹਨ। ਜਦੋਂ ਕਿ ਅਰਵਿੰਦ ਕੇਜਰੀਵਾਲ, ਸੁਪਰੀਮੋ ਆਮ ਆਦਮੀ ਪਾਰਟੀ ਅਤੇ ਸਾਬਕਾ ਮੁੱਖ ਮੰਤਰੀ ਨਵੀਂ ਦਿੱਲੀ ਅਤੇ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਸੋਚ ਤੇ ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ ਹੈ, ਜਿਸ ਨਾਲ ਪੰਜਾਬ ਦੇ ਹਜ਼ਾਰਾਂ ਸਕੂਲਾਂ ਵਿੱਚ ਵਿਕਾਸ ਦੇ ਕੰਮ ਕਰਵਾਏ ਗਏ ਹਨ। ਅੱਜ ਆਪਣੇ ਵਿਧਾਨ ਸਭਾ ਹਲਕਾ ਸ਼੍ਰੀ Anandpur sahib ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ school Attari ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਨੇ ਆਪਣੇ ਬਹੁਤ ਹੀ ਭਾਵੁਕ ਸੰਬੋਧਨ ਵਿੱਚ ਕਿਹਾ ਕਿ ਉਹਨਾਂ ਨੂੰ ਸੂਬੇ ਦੇ ਸਰਕਾਰੀ ਸਕੂਲਾਂ ਦੇ ਦੌਰੇ ਦੌਰਾਨ ਜਦੋਂ ਵਿਦਿਆਰਥੀਆਂ ਨੇ ਦੱਸਿਆ ਕਿ ਸਰਕਾਰੀ ਸਕੂਲਾਂ ਵਿੱਚ ਪਖਾਨੇ ਦੀ ਸਹੂਲਤ ਵੀ ਨਹੀਂ ਹੈ, ਜਿਸ ਕਾਰਨ ਵਿਦਿਆਰਥੀਆਂ ਨੂੰ ਖੁੱਲ੍ਹੇ ਵਿੱਚ ਜਾਣਾ ਪੈਂਦਾ ਹੈ। ਇਸ ਉਪਰੰਤ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਹਰ ਇੱਕ ਸਰਕਾਰੀ ਸਕੂਲ ਵਿੱਚ ਪਖਾਨੇ, ਬਾਥਰੂਮ, ਬੇਸਹਾਰਾ ਪਸ਼ੂਆਂ ਦੇ ਦਾਖਲੇ ਨੂੰ ਰੋਕਣ ਲਈ ਚਾਰਦੀਵਾਰੀ, ਫਰਸ਼ ਤੇ ਬੈਠਣ ਵਾਲੇ ਵਿਦਿਆਰਥੀਆਂ ਲਈ ਫਰਨੀਚਰ ਦੀ ਸਹੂਲਤ ਹਰ ਹਾਲ ਵਿੱਚ ਉਪਲਬਧ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਪਿਛਲੇ 3 ਸਾਲਾਂ ਦੌਰਾਨ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਇਹ ਕੰਮ ਕਰਵਾਏ ਗਏ ਹਨ। ਸੂਬੇ ਦੇ 20,000 ਸਕੂਲਾਂ ਵਿੱਚ 28 ਲੱਖ ਵਿਦਿਆਰਥੀ ਸਿੱਖਿਆ ਪ੍ਰਾਪਤ ਕਰ ਰਹੇ ਹਨ ਅਤੇ ਪਿਛਲੀਆਂ ਸਰਕਾਰਾਂ ਨੇ ਇਹਨਾਂ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਅਣਗੌਲਿਆ ਕੀਤਾ ਹੈ। ਉਹਨਾਂ ਦੱਸਿਆ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਪੱਧਰ ਉੱਚਾ ਚੁੱਕਣ ਲਈ ਬੁਨਿਆਦੀ ਜ਼ਰੂਰਤਾਂ ਮੁਹੱਈਆ ਕਰਵਾਈਆਂ ਗਈਆਂ ਹਨ। ਕਰੋੜਾਂ ਰੁਪਏ ਦੇ ਵਿਕਾਸ ਕਾਰਜ ਮੁਕੰਮਲ ਹੋ ਚੁੱਕੇ ਹਨ ਅਤੇ ਬਹੁਤ ਸਾਰੇ ਕੰਮ ਪ੍ਰਗਤੀ ਅਧੀਨ ਹਨ। ਉਹਨਾਂ ਨੇ ਕਿਹਾ ਕਿ ਅੱਜ 11 ਅਪ੍ਰੈਲ ਨੂੰ ਪੰਜਾਬ ਦੇ 410 ਸਰਕਾਰੀ ਸਕੂਲਾਂ ਵਿੱਚ ਉਦਘਾਟਨ ਹੋ ਰਹੇ ਹਨ।
ਪੰਜਾਬ ਇਹ ਚਾਹੁੰਦੇ ਹੀ ਨਹੀਂ ਸਰਕਾਰੀ ਸਕੂਲਾਂ ਦੀ ਗੱਲ ਹੋਵੇ। ਪਹਿਲੀ ਵਾਰੀ ਹੈ, ਅੱਜ ਰੋਜ਼ ਸਰਕਾਰੀ ਸਕੂਲਾਂ ਦੀ ਗੱਲ ਹੋ ਰਹੀ ਹੈ। ਮੈਂ ਸਕੂਲ ਚ ਆਇਆ, ਚਲੋ ਮੈਂ ਤਾਂ ਆਪਣਾ, ਤੁਹਾਡਾ ਆਪਣਾ ਬੱਚਾ ਵੈਸੇ ਵੀ ਮਿਲਦਾ ਰਹਿੰਦਾ, ਪਰ ਪੰਜਾਬ ਦੇ ਅੱਜ ਹਰ ਸਕੂਲ ਦੇ ਵਿੱਚ ਐਮਐਲਏ ਜਾ ਰਹੇ ਹੈ, ਤਹਿਸੀਲਦਾਰ ਸਾਹਿਬ ਬੈਠੇ ਹੈ, ਡੀਓ ਸਾਹਿਬ ਬੈਠੇ ਹੈ, ਇੱਕ ਯੰਗ ਐਸਐਚਓ ਹੈ। ਬੱਚੇ ਇਹਨਾਂ ਨੂੰ ਦੇਖ ਕੇ ਮੋਟੀਵੇਟ ਹੋਣਗੇ, ਇਹਨਾਂ ਦਾ ਵੀ ਦਿਲ ਕਰੂਗਾ ਹਾਂ ਕਿ ਅਸੀਂ ਵੀ ਕੁਝ ਬਣ ਸਕਦੇ ਹਾਂ। ਪਰ ਇਹ ਚਾਹੁੰਦੇ ਹੀ ਨਹੀਂ, ਇਹ ਚਾਹੁੰਦੇ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ। ਸਾਰਾ ਕੁਝ ਲੱਗਿਆ ਕਿ ਕਿਸੇ ਤਰੀਕੇ, ਕਿਸੇ ਤਰੀਕੇ ਇਹ ਸਿੱਖਿਆ ਕ੍ਰਾਂਤੀ ਦੀ ਗੱਲ ਨਾ ਹੋ ਜਾਵੇ, ਕਿ ਕਿਸੇ ਤਰੀਕੇ ਪੰਜਾਬ ਪੜ੍ਹ ਨਾ ਜਾਵੇ। ਜਦੋਂ ਉੜਦਾ ਪੰਜਾਬ ਸੀ, ਜਦੋਂ ਪੰਜਾਬ ਨਸ਼ੇ 'ਚ ਬਦਨਾਮ ਸੀ, ਤਾਂ ਕੋਈ ਤਕਲੀਫ ਨਹੀਂ ਸੀ। ਅੱਜ ਜਦੋਂ ਪੰਜਾਬ, ਇਸ ਸਕੂਲ ਦੀ ਬੱਚੀ ਇੱਥੋਂ ਪੜ੍ਹ ਕੇ ਸਬ ਇੰਸਪੈਕਟਰ ਬਣੀ ਹੈ, ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ।
ਅਸੀਂ ਇਦਾਂ ਦਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਮੈਂ ਬਾਰਡਰ ਤੇ ਪਰਸੋਂ ਬਾਰਡਰ ਦੇ ਸਕੂਲਾਂ 'ਚ ਸੀਗਾ, ਮੈਨੂੰ ਟੀਚਰ ਮਿਲਿਆ, ਕਹਿੰਦਾ ਸਰ, ਮੈਂ ਵੀਡੀਓ ਵੀ ਪਾ ਦੂੰਗਾ, ਕਹਿੰਦਾ ਸਰ ਸਿਰਫ ਇੱਕ ਕਮਰਾ ਸੀ, ਸੋਚੋ ਨਾ ਬਾਥਰੂਮ ਤੇ ਨਾ ਚਾਰ ਦੀਵਾਰੀ, ਬੱਚੇ ਕਿੱਥੇ ਜਾਣਗੇ ਬਾਹਰ? ਤੁਸੀਂ ਰੋਕ ਸਕਦੇ ਹੋ 8 ਘੰਟੇ? ਤਾਂ ਛੋਟੇ ਬੱਚੇ, ਵੱਡੇ ਬੱਚੇ, ਉਦੋਂ ਕਿਸੇ ਨੂੰ ਕੋਈ ਤਕਲੀਫ ਨਹੀਂ, ਪਰ ਚਾਹੁੰਦੇ ਹੀ ਨਾ ਗੱਲ ਹੋਵੇ, ਪਤਾ ਨਹੀਂ ਕੀ ਤਕਲੀਫ ਹੈ। ਮੈਂ ਇਹਨਾਂ ਤੋਂ ਲਿਸਟ ਮੰਗਦਾ, ਆਪਣੇ ਬੱਚਿਆਂ ਦੇ ਦੱਸੋ ਕਿੱਥੇ ਪੜ੍ਹਦੇ ਹੋ ਤੁਸੀਂ। ਦਾਅਵੇ ਨਾਲ ਕਹਿ ਸਕਦਾ ਇਦਾਂ ਦੇ ਸਕੂਲਾਂ 'ਚ ਪੜ੍ਹਦੇ ਨੇ ਜਿੱਥੇ ਬਾਥਰੂਮ 'ਚ ਵੀ ਏਸੀ ਲੱਗਿਆ, ਉਦੋਂ ਕੋਈ ਗੱਲ ਨਹੀਂ ਜੀ। ਇਹ ਸਾਨੂੰ ਇਸ ਗੱਲ ਦਾ ਮਾਣ ਹੈ। ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਗਰੀਬਾਂ ਦੀ ਸਰਕਾਰ ਹੈ। ਅਸੀਂ ਆਪਣੇ ਬੱਚਿਆਂ ਲਈ ਸ਼ਾਨਦਾਰ ਬਾਥਰੂਮ ਬਣਾਵਾਂਗੇ। ਆ ਲੈਬ, ਮੈਂ ਮੀਡੀਆ ਜਿਹੜਾ ਜਾ ਕੇ ਦੇਖੋ ਫੋਟੋ, ਸ਼ਾਨਦਾਰ ਲੈਬ ਬਣੀ ਹੈ, ਸਾਇੰਸ ਲੈਬ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। 17 ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਦੀਵਾਰੀ ਹੈ। ਜੇ ਕਿਸੇ ਨੂੰ ਵਹਿਮ ਹੈ, ਐਡਰੈਸ ਨੋਟ ਕਰ ਲਓ, ਪਿੰਡ ਅਟਾਰੀ, ਸ਼੍ਰੀ Anandpur sahib. 17 ਲੱਖ ਰੁਪਏ ਦੀ ਚਾਰ ਦੀਵਾਰੀ ਬਣੀ ਹੈ, ਸ਼ਾਨਦਾਰ ਲੈਬ ਬਣੀ ਹੈ। 1 ਕਰੋੜ ਰੁਪਏ ਤੋਂ ਉੱਤੇ ਸਕੂਲ ਦੇ ਉੱਤੇ ਲੱਗਿਆ ਤੇ ਹਜੇ ਵੀ ਕੰਮ ਚੱਲਦਾ ਪਿਆ, ਪਿੱਛੇ ਹੋਰ ਕੰਮ ਚੱਲਦਾ ਪਿਆ। ਅਸੀਂ ਸਰਕਾਰੀ ਸਕੂਲ ਤੁਸੀਂ ਕੀਤਾ ਕੀ ਹੈ? ਕਦੀ ਜਾਂਦੇ ਨਹੀਂ ਸੀ ਜਾਂ ਸਰਕਾਰੀ ਸਕੂਲਾਂ ਨੂੰ ਲਾਇਆ ਹੋਇਆ ਸੀ ਭੀਖ ਮੰਗਣ ਕਿ ਜੀ ਹਾਂ ਮੰਗਤੇ ਵਾਂਗੂ ਚੈੱਕ ਕਰੀ ਜਾਓ, ਕਿਸੇ ਨੂੰ ਕੋਈ ਭੁਲੇਖੇ ਨਾਲ ਕੋਈ NRI ਆ ਜਾਊਗਾ, ਦਾਨ ਦੇ ਜਾਊਗਾ, ਸਕੂਲ ਠੀਕ ਕਰ ਦੂਗਾ। ਸਰਕਾਰਾਂ ਦੇ ਫਰਜ਼ ਨਹੀਂ ਹੁੰਦੇ। ਮੈਨੂੰ ਮਾਣ ਹੈ ਆਪਣੇ ਮੁੱਖ ਮੰਤਰੀ ਸਾਹਿਬ ਤੇ, ਮੈਨੂੰ ਮਾਣ ਹੈ ਆਪਣੇ ਟੀਚਰਸ ਦੇ ਉੱਤੇ ਕਿ ਅੱਜ ਸਰਕਾਰੀ ਸਕੂਲਾਂ ਦੇ ਵਿੱਚੋਂ ਇੰਨਾ ਸ਼ਾਨਦਾਰ ਨਤੀਜਾ ਆ ਰਿਹਾ। ਇਸ ਸਕੂਲ 'ਚ ਵੀ ਬਾਥਰੂਮ ਬਣ ਰਹੇ ਆ, ਇਸ ਸਕੂਲ 'ਚ ਵੀ ਬਾਥਰੂਮ ਬਣ ਰਹੇ ਆ, ਉਹਦਾ ਵੀ ਉਦਘਾਟਨ ਕਰਾਂਗੇ ਜਦੋਂ ਤਿਆਰ ਹੋ ਗਏ। ਕਿਉਂ ਨਾ ਕਰੀਏ, ਕੰਮ ਕੀਤੇ ਆ ਤੇ ਸਾਨੂੰ ਮਾਣ ਹੈ ਇਸ ਗੱਲ ਤੇ। ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ। ਅਗਰ ਅੱਜ ਸ਼ਰਮ ਆਣੀ ਚਾਹੀਦੀ ਹੈ, ਤੁਹਾਨੂੰ ਆਣੀ ਚਾਹੀਦੀ ਹੈ ਕਿ ਤੁਹਾਡੇ ਰਾਜ ਦੇ ਵਿੱਚ ਸਾਡੀ ਬੱਚੀਆਂ ਖੁੱਲੇ ਮੈਦਾਨ 'ਚ ਬਾਥਰੂਮ ਜਾਂਦੀਆਂ ਸੀ, ਸਾਡੇ ਬੱਚਿਆਂ ਦੇ ਲਈ ਬਾਥਰੂਮ ਨਹੀਂ ਸੀ। ਸਾਨੂੰ ਸ਼ਰਮ ਨਹੀਂ ਆਣੀ ਚਾਹੀਦੀ, ਸਾਨੂੰ ਮਾਣ ਹੈ ਇਸ ਗੱਲ ਦਾ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਇਸ ਤੋਂ ਇਲਾਵਾ ਤੁਹਾਡੇ ਸਕੂਲ ਦੇ ਵਿੱਚ ਤੇ ਪ੍ਰਾਇਮਰੀ ਸਕੂਲ 'ਚ ਲਗਭਗ 1.25 ਕਰੋੜ ਦੇ ਆਸ-ਪਾਸ, ਤੇ ਮੈਂ ਪ੍ਰਿੰਸੀਪਲ ਸਾਹਿਬ ਤੇ ਸਾਰੇ ਸਟਾਫ ਨੂੰ ਵਾਅਦਾ ਕਰਦਾ, ਇਹ ਮੇਰੇ ਹਲਕੇ ਦਾ ਸਕੂਲ ਹੈ, ਪੈਸੇ ਦੀ ਵੈਸੇ ਤਾਂ ਪੂਰੇ ਪੰਜਾਬ 'ਚ ਹੀ ਪੈਸੇ ਦੀ ਕਮੀ ਨਹੀਂ ਆਉਣ ਦੇਵਾਂਗੇ। ਆਪਾਂ ਇਸ ਸਕੂਲ ਨੂੰ ਹੋਰ ਅਗਲੇ ਇੱਕ ਸਾਲ ਤੱਕ ਇੰਨਾ ਸ਼ਾਨਦਾਰ ਬਣਾਉਣਾ ਹੈ। ਬਹੁਤ ਸਾਰੇ ਟੀਚਰ ਆਏ ਨੇ, ਕਿਉਂਕਿ ਪੇਂਡੂ ਸਕੂਲਾਂ 'ਚ ਅਸੀਂ ਹੋਰ ਟੀਚਰਸ ਜਿਹੜੇ ਆ ਲਗਾਤਾਰ ਭਰਤੀ ਚੱਲ ਰਿਹਾ, ਕੋਈ ਕੇਸ ਲੱਗੇ, ਪ੍ਰਿੰਸੀਪਲ ਦਾ ਸਟੇ ਹੈ, ਅਗਲੀ ਤਰੀਕ 18 ਮਈ ਨੂੰ ਹੈ, ਪ੍ਰਿੰਸੀਪਲ ਵੀ ਆ ਰਿਹਾ, ਲੈਕਚਰਰ ਵੀ ਆ ਰਿਹਾ, ਮਾਸਟਰ, ਸਾਰੇ ਟੀਚਰ ਪੂਰੇ ਕਰਾਂਗੇ 100% ਤੇ ਇਸ ਸਕੂਲ ਨੂੰ ਅਸੀਂ ਬਹੁਤ ਜਲਦੀ ਸਾਇੰਸ ਸਟਰੀਮ ਵੀ ਦੇਵਾਂਗੇ। ਸਾਇੰਸ ਲੈਬ ਬਣ ਕੇ ਤਿਆਰ ਹੋ ਗਈ ਹੈ ਸਾਡੇ ਬੱਚਿਆਂ ਨੂੰ ਤੇ ਕਹਿੰਦਾ ਕਹਾਂਦਾ ਸਕੂਲ ਹੋਊਗਾ। ਏਦਾਂ ਹੋਰ ਵੀ ਆਸ-ਪਾਸ ਮੈਂ ਸਵੇਰ ਦਾ ਲੱਗਿਆ ਹੋਇਆ, ਹੁਣ ਅਗਲੇ ਹੋਰ ਸਕੂਲਾਂ 'ਚ ਜਾ ਰਿਹਾ। ਜੇ ਕੰਮ ਕੀਤੇ ਆ ਤਾਂ ਬੋਲ ਲਓ।
ਇਸ ਤੋਂ ਇਲਾਵਾ ਪਿੰਡ ਦੀਆਂ ਦੋ ਮੰਗਾਂ ਹੋਰ ਹੈ। ਇੱਕ ਪਿੰਡ ਦੇ ਵਿੱਚ ਖੇਡ ਗਰਾਊਂਡ ਦੀ, ਉਹਦੇ ਲਈ ਵੀ ਮੈਂ 10 ਲੱਖ ਰੁਪਏ ਦੀ ਗ੍ਰਾਂਟ ਅੱਜ ਹੀ ਅਨਾਉਂਸ ਕਰਦਾ, ਕੰਮ ਸ਼ੁਰੂ ਕਰਾਓ। ਇੱਕ ਕਮਿਊਨਿਟੀ ਸੈਂਟਰ ਦੇ ਜਿਹੜਾ ਅਧੂਰਾ ਕੰਮ ਹੈ, ਉਹਦਾ ਵੀ ਜਿੰਨਾ ਖਰਚਾ ਹੋਊਗਾ ਉਹਦੇ ਵੀ ਗ੍ਰਾਂਟ ਅਨਾਉਂਸ ਕਰਦੇ ਆ। ਤੀਜਾ, ਮੈਂ ਇੱਕ ਮਿਸ਼ਨ ਤੇ ਲੱਗਿਆ ਹੋਇਆ, ਤੁਸੀਂ ਮੰਗ ਨਹੀਂ ਰੱਖੀ ਪਰ ਇਹ ਮੇਰਾ ਸੁਪਨਾ ਹੈ ਕਿ ਮੇਨ ਰੋਡ ਤੋਂ ਜਿਹੜਾ ਪੁਲ ਪੈ ਕੇ ਆਪਾਂ ਨੂੰ, ਤਾਂ ਕਿ ਅਟਾਰੀ ਨੂੰ ਸਿੱਧੀ ਅਪਰੋਚ ਆ ਜਾਵੇ। ਉਸ ਪੁਲ ਦੇ ਉੱਤੇ BBMB ਦੇ ਉੱਤੇ ਲੱਗਿਆ ਤਾਂ ਕਿ ਜੇਕਰ ਉਹ ਬਣ ਜਾਂਦਾ ਤਾਂ ਸਾਡਾ ਅਟਾਰੀ ਪਿੰਡ ਮੇਨ ਰੋਡ ਤੇ ਆ ਜਾਊਗਾ 2 ਮਿੰਟ ਦੇ ਵਿੱਚ। ਉਹਦੇ ਤੇ ਲੱਗੇ ਹੋਏ BBMB ਦੇ ਮਗਰ ਪਿਆ ਹੋਇਆ ਤੇ ਸੜਕਾਂ ਤਾਂ ਪੂਰੇ ਪੰਜਾਬ ਦੀਆਂ ਆਪਣੇ ਆਪ ਹੀ ਬਣ ਰਹੀਆਂ। ਮਾਨ ਸਾਹਿਬ ਨੇ ਅਨਾਉਂਸ ਕਰਤਾ, ਸਾਰੀ ਸੜਕਾਂ ਠੀਕ ਹੋਣਗੀਆਂ। ਮੈਂ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ। ਮੈਂ ਅੱਜ ਅਗਰ ਸਿੱਖਿਆ ਮੰਤਰੀ ਤਾਂ ਬਣਿਆ ਬੱਚਿਓ, ਤੁਹਾਡੇ ਮਾਤਾ ਪਿਤਾ ਨੇ ਵੋਟ ਪਾਈ ਸੀ, ਤੁਸੀਂ ਕਾਬਲ ਬਣਾਇਆ। ਅਗਰ ਅੱਜ ਪੰਜਾਬ ਦੇ ਸਕੂਲ ਠੀਕ ਹੋ ਰਹੇ ਆ, ਉਹਦੇ ਵਿੱਚ ਤੁਹਾਡਾ ਵੀ ਸ਼੍ਰੇਅ ਹੈ। ਜੇ ਤੁਸੀਂ ਮੈਨੂੰ MLA ਨਾ ਬਣਾਉਂਦੇ, ਮੈਂ ਮੰਤਰੀ ਨਾ ਬਣਦਾ। ਤੇ ਸਾਨੂੰ ਜਨੂਨ ਹੈ ਕੰਮ ਕਰਨ ਦਾ। ਇਸ ਮਹਿਕਮੇ ਨੂੰ ਸਿਰਫ ਧਰਨੇ ਵਾਲਾ ਮਹਿਕਮਾ ਸਮਝਿਆ ਜਾਂਦਾ ਸੀ ਤੇ ਹੁਣ ਅਸੀਂ ਸਾਰੇ ਸਕੂਲ ਠੀਕ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੈ, ਤੁਸੀਂ ਆਪ ਜਾ ਕੇ ਦੇਖ ਲਓ, ਸ਼ਾਨਦਾਰ ਕੰਮ ਹੋ ਰਿਹਾ। ਹੋ ਜੇ ਹੋਰ 6 ਮਹੀਨੇ ਤੱਕ ਜਦੋਂ ਇਹਦਾ ਸਾਰਾ ਕੰਮ ਕੰਪਲੀਟ ਹੋ ਗਿਆ, ਨਵੇਂ ਕਮਰੇ ਬਣ ਗਏ, ਸਕੂਲ ਦੀ ਰੰਗਤ ਦੇਖਿਓ ਕਿੰਨੀ ਵਧੀਆ ਹੋਊਗੀ। ਤੇ ਇਹੀ ਉਮੀਦ ਹੈ, ਇਹ ਰਫਤਾਰ ਪੰਜਾਬ ਸਿੱਖਿਆ ਕ੍ਰਾਂਤੀ ਦੀ ਇਦਾਂ ਹੀ ਚੱਲਦੀ ਰਹੂਗੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸਾਰੇ ਹੀ ਬੱਚਿਆਂ ਦਾ ਜਿਹਨੇ ਪਰਫਾਰਮ ਕੀਤਾ, ਸਾਰੇ ਸਟਾਫ ਨੂੰ ਮੁਬਾਰਕਬਾਦ। ਤੇ ਦੇਖੋ, ਪੈਸਾ ਦੇਣਾ ਮੇਰਾ ਕੰਮ ਹੈ, ਬੱਚਿਆਂ ਨੂੰ ਚੰਗੀ ਵਿੱਦਿਆ ਦੇਣਾ ਤੁਹਾਡਾ ਕੰਮ ਹੈ। ਮੈਂ ਆਸ ਕਰਦਾ, ਉਮੀਦ ਕਰਦਾ ਤੁਸੀਂ ਪਹਿਲਾਂ ਹੀ ਬਹੁਤ ਵਧੀਆ ਪੜ੍ਹਾ ਰਹੇ ਹੋ, ਪਰ ਹੁਣ ਹੋਰ ਦਿਲ ਲਾ ਕੇ ਪੜ੍ਹਾਓਗੇ। ਤੁਹਾਡੇ ਹੀ ਪੜ੍ਹਾਏ ਬੱਚੇ, ਅਸਲੀ ਨੀਂਹ ਪੱਥਰ ਉਦੋਂ ਹੈ ਜਦੋਂ ਇਹ ਬੱਚੇ, ਇਹਨਾਂ ਵਿੱਚੋਂ ਹੋਰ ਪੁਲਿਸ ਅਫਸਰ ਬਣਨਗੇ, ਇਹਨਾਂ ਵਿੱਚੋਂ ਵਕੀਲ ਬਣਨਗੇ, ਡਾਕਟਰ ਬਣਨਗੇ। ਤੇ ਮੈਂ ਆਸ ਕਰਦਾ ਤੁਸੀਂ ਦਿਨ ਰਾਤ ਮਿਹਨਤ ਕਰੋਗੇ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।